ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਜਰਾ ਚੱਲ ਪਿਆ। ਅੱਜ ਮੌਸਮ ਬਹੁਤ ਸੋਹਣਾ ਹੈ, ਹਵਾ ਚੱਲਦੀ ਆ। ਮੀਂਹ ਦਾ ਦੇਖੋ ਪੈਂਦਾ ਕਿ ਨਹੀਂ ਪੈਂਦਾ, ਪਰ ਅੱਜ ਮੈਂ ਲੇਟ ਆ 10 ਮਿੰਟ। ਦੇਖਦੇ ਹਾਂ ਕਮਲ ਖੜਾ ਕਿ ਨਹੀਂ। ਮੈਸੇਜ ਤਾਂ ਕਰਿਆ ਨਹੀਂ, ਪਰ ਉਹਨੇ ਗੌਰ ਨਹੀਂ ਕਰੀ। ਚਲੋ ਜੀ, ਜਰਾ ਜੋ ਮਿਲਦੇ ਆ ਰਸਤੇ 'ਚ। ਸਤਿ ਸ਼੍ਰੀ ਅਕਾਲ ਜੀ। ਮੈਂ ਮੈਸੇਜ ਕਰਿਆ, ਤੁਸੀਂ ਦੇਖਿਆ ਹੀ ਨਹੀਂ ਫਿਰ ਦੁਬਾਰਾ ਮੈਨੂੰ ਲੱਗਦਾ। ਮੈਂ ਕਿਹਾ ਮੈਂ ਲੇਟ ਆ ਅੱਜ 10 ਮਿੰਟ। ਜਾਂ ਤੁਸੀਂ ਲਿਖਿਆ it's blessing ਵੀ 3:38 ਤੇ, ਮੈਂ ਕਿਹਾ ਵੀ ਉਹਦਾ ਰੱਖ ਕੇ ਫੋਨ ਜਦੇ ਤੁਰ ਪਿਆ, ਮੈਂ ਨਾਲ ਦੀ ਨਾਲ ਕਰਿਆ ਦੀ ਜਦੇ। ਮੈਂ ਫਿਰ ਫੋਨ ਵੀ ਲਾਇਆ ਬਾਅਦ ਚ, ਤੇ ਮੈਂ ਤਾਂ ਫਟਾਫਟ ਮਹਾ ਵੀ ਚੱਕਿਆ ਨਹੀਂ, ਗੱਲ ਬਣੀ ਨਹੀਂ।
ਚੱਲ ਕੋਈ ਨਹੀਂ, ਮੈਂ ਹਵਾ ਠੰਡੀ ਕਰ ਲਈ।
ਆਹੋ, ਇਹ ਤਾਂ ਹੈ।
ਉੱਥੇ ਖੜਨ ਮੈਂ ਪਹਿਲਾਂ ਖੜਾ ਰਿਹਾ ਉੱਥੇ।
ਹਾਂ।
ਸੋਨਾ ਜਿਹਾ ਲੱਗਿਆ, ਮੈਂ ਕਿਹਾ ਚੱਲ ਮੈਂ ਚੱਲਿਆ, ਉਹਦਾ ਰਿਸੀਵ ਕਰ ਲੈਂਦਾ ਭਰਾ ਨੂੰ।
ਹਾਂ ਨਾ, ਗੱਲ ਤਾਂ ਠੀਕ ਹੈ। ਮੌਸਮ ਬਹੁਤ ਸੋਹਣਾ ਅੱਜ। ਹਵਾ।
ਥੋੜਾ ਜਿਹਾ ਮੀਂਹ ਪੈ ਜਾਵੇ ਫਿਰ ਜਮੀ ਸਿਰੇ।
ਹਾਂ, ਗੱਲ ਤਾਂ ਸਹੀ ਹੈ।
ਮੈਂ ਤਾਂ ਲਿਆਂਦਾ ਕੈਪ ਜਿਹਾ, ਉਹ ਤਿਆਰੀ ਕਰ ਰੱਖੀ ਆ।
ਅੱਛਾ, ਮੀਂਹ ਵਾਸਤੇ ਮੈਂ ਲਿਫਾਫੇ ਪਾਏ ਹੋਏ ਨੇ ਜੋ ਜੇਬ 'ਚ ਦੋ, ਸਿਰ 'ਚ ਪਾਉਣਾ ਆਪਾਂ ਨੇ, ਹੋਰ ਤਾਂ ਕੀ ਹੈ। ਪਹਿਲਾਂ ਪੱਕੇ ਨੇ ਬੰਦੇ। 10 ਮਿੰਟ ਦਾ ਮੈਸੇਜ ਪਾਇਆ ਸੀ, ਆਏ ਨਹੀਂ। 4 ਵੱਜ ਕੇ ਕਿੰਨਾ ਟਾਈਮ ਹੋ ਗਿਆ? 8 ਮਿੰਟ ਹੋ ਗਏ ਮੈਨੂੰ ਲੱਗਦਾ।
ਤੇਰੀ ਗਲਤੀ ਹੈ ਵੀਰੇ, ਮੈਸੇਜ ਨਹੀਂ ਪਾਉਣਾ।
2 ਮਿੰਟ ਪਹਿਲਾਂ ਆ ਗਏ ਆਪਾਂ। ਲਓ ਜੀ, ਆ ਰਹੇ, ਆਏ ਨੇ ਜੀ। ਵਾਲੀ ਫੇਰ ਚੱਲ ਪਈ ਇਹ। ਆ ਦੇਖ ਲਓ ਟਾਈਮ ਦੇਖ ਕੇ। 4 ਦਾ ਟਾਈਮ ਇਹਨਾਂ ਨੇ ਦਿੱਤਾ ਸੀ। ਮੇਰੇ ਵਾਲੀ ਘੜੀ ਦਿਖਾਉਂਦੀ ਆ ਕਿੰਨਾ? 4 ਵੱਜ ਕੇ 13 ਮਿੰਟ ਆ, ਦੇਖ ਲਓ ਟਾਈਮ ਦੇਖ ਕੇ।
ਨਾ।
ਮੈਨੇਜਰ ਸਾਹਿਬ ਦੇਖ ਲਓ।
13 ਕਿੱਥੇ ਹੋ ਗਏ?
4 ਵੱਜ ਕੇ 13 ਮਿੰਟ ਹੋ ਗਏ।
13 ਹੋ ਗਏ? ਨਾ ਜੀ ਸਰ, ਤੇ 10 ਮਿੰਟ ਉਡੀਕ ਰਹੇ ਸੀਗੇ।
ਉਹ ਤੂੰ ਮੈਸੇਜ ਕਾਹਨੂੰ ਪਾਉਣਾ ਹੁੰਦਾ? ਮੈਂ ਤਾਂ ਯਾਰ, ਮੈਂ ਤਾਂ ਤੇਰੇ ਤੇ ਹੈਰਾਨ ਆ ਯਾਰ।
ਮੈਨੂੰ ਤਾਂ ਨਹੀਂ, ਮੈਂ ਤੂੰ ਉੱਥੇ ਇਕੱਲਾ ਖੜਾ ਰਹੇਗਾ।
3:45 ਦਾ ਖੱਜਲ ਹੋ ਰਿਹਾ ਖੜਾ ਯਾਰ, 3:45 ਵਜੇ ਆਏ।
ਫੋਨ ਹੋਣਾ ਚਾਹੀਦਾ ਤੁਹਾਡੇ ਕੋਲ।
ਫੋਨ ਦਾ ਮੈਂ ਕਰ ਦਿੱਤਾ ਸੀ ਜਦੇ ਨਾਲ ਦੀ ਨਾਲ। ਫੋਨ ਤੈਨੂੰ ਪਤਾ ਫਿਰ ਇਹ।
ਲਾਈਟ ਪਾ ਘੁਮਾ ਲੈ ਇੱਧਰ।
ਅੱਛਾ, ਮੈਂ ਕਿਹਾ ਉਹ ਕਿਵੇਂ ਪਈ ਜਾਂਦੀ ਹੈ? ਮੈਂ ਕਿਹਾ ਸਿੱਧੇ ਮੂੰਹ ਤੇ। ਉਹ ਮੈਂ ਕਿਹਾ ਕਿਵੇਂ ਪੈਂਦੀ ਹੈ ਇਹ?
ਆਪ ਸੀਧ ਖਿੱਚੀ ਹੋਈ ਆ।
ਕਿਉਂ ਬੰਦਾ ਕਿਵੇਂ ਵਾ, ਬਿਨਾਂ ਦੱਸੇ।
ਸਤਿ ਸ਼੍ਰੀ ਅਕਾਲ ਜੀ। ਲੈ, ਇਹ ਤਾਂ ਕਮਾਲ ਹੀ ਹੋ ਗਈ।
ਉਹ ਤੂੰ ਜਵਾਬ ਨਹੀਂ ਭੇਜਦਾ।
ਨਾਲੇ ਕਹਿੰਦੀ ਮੈਂ ਆ ਨਹੀਂ ਸਕਦਾ, ਕੰਮ ਹੈ ਪਤਾ ਨਹੀਂ। ਹਾਂ।
ਨਹੀਂ ਪਾਇਆ ਹੀ ਨਹੀਂ।
ਉਹ ਨੀਂਦ 'ਚ ਕਹਿੰਦਾ ਸੀ।
ਖੜਾ ਕੀਤਾ ਸੀ।
ਨਹੀਂ, ਅੰਗੂਠੇ ਤੋਂ ਬਾਅਦ ਇੱਕ ਹੋਰ ਮੈਸੇਜ
ਪਾਇਆ ਵੀ, ਪਾਇਆ ਦੀ, ਬਾਅਦ ਚ ਪਾਇਆ ਦੇਖੀ ਤੇ।
ਪਾਇਆ।
ਯਾਰ ਪਰਾਂ ਕਰ ਲਾ ਲਾਈਟ।
ਓਹੋ, ਉਹ ਮੇਰੇ ਜੱਜੇ ਤੋਂ ਚਾਹੀਏ, ਕਿਉਂਕਿ ਉਹ ਮੇਰੇ ਮੂੰਹ ਤੇ ਪੈਂਦੀ ਹੈ ਨਾ।
ਤੁਸੀਂ ਲੇਟ ਹੁਣ ਪਹਿਲਾਂ ਹੀ ਆਏ ਸੀ ਜੀ।
ਚਲੋ ਹੁਣ ਯਾਰ ਸਰ ਫਿਰਨਾ ਵੀ ਆਪਾਂ ਨੇ।
ਉਹ ਅਸੀਂ ਤਾਂ ਲੇਟ ਹੋ ਕੇ ਵੀ ਅਸੀਂ ਤਾਂ ਲੇਟ ਹੋ ਕੇ ਵੀ ਪਹਿਲਾਂ ਆ ਗਏ।
ਅੱਜ ਇਹ ਸੋਈਏ ਆ ਇੱਥੇ ਚੱਲਦੇ ਆ।
ਪਹਿਲਾਂ ਆ ਗਏ।
ਹੈਗਾ ਮਤਲਬ ਮੈਂ ਅਸੀਂ ਲੇਟ ਹੋ ਕੇ ਵੀ ਪਹਿਲਾਂ ਆ ਗਏ।
ਯਾਰ ਤੇਰਾ ਡਿਫੈਕਟ ਆ ਯਾਰ, ਮੇਰੀ ਗੱਲ ਸੁਣ ਯਾਰ, ਤੂੰ ਮੈਸੇਜ ਕਿਉਂ ਮਾਰਨਾ ਜਿਹੜਾ ਟਾਈਮ ਪੱਕਾ
ਨਾ ਭਾਈ।
ਉਹ ਮੈਂ ਕਿਹਾ ਕਦੇ ਖੱਜਲ ਨਾ ਹੋਣ, ਮੈਨੂੰ ਕੀ ਪਤਾ ਇਹ ਆਪਾਂ ਨੂੰ ਹੀ ਕਰਨਗੇ।
ਨਾ।
ਹੈ ਜੀ ਸਰ, ਰਹਿਣ ਦੀ ਫਿਰ।
ਕੋਠੇ ਦੇ ਮੰਜੇ ਪਏ ਨੇ ਉੱਤੇ,
ਪਏ ਨੇ।
ਬਾਪੂ ਨੇ ਪੈਣੇ ਪੂਰਾ।
ਉਹ ਉੱਠ ਕੇ ਆਉਣਗੇ।
ਹੁਣ ਜਾ ਕੇ ਥੱਲੇ ਸੁੱਟ ਦਿੰਦੇ ਆ।
ਕੀ ਹੋ ਗਿਆ ਜੀ ਸਰੀਰ ਨੂੰ, ਕੀ ਹੋ ਗਿਆ?
ਸੈੱਟ ਨਹੀਂ ਹੈ।
ਬੀਪੀ ਜਾਂ ਲੋ ਆ ਸਾਲਾ ਯਾਰ,
ਤੁਹਾਡਾ ਕਿਵੇਂ ਹੋ ਸਕਦਾ ਬੀਬੀ ਲੋ?
ਮੈਂ ਰਹਿਣ ਦੋ ਫਿਰ।
ਹੋਇਆ ਹੋਇਆ ਦੋ ਚਾਰ ਪੰਜ ਦਿਨ ਹੋ ਗਏ।
ਆਹ ਦੇਖੋ ਯਾਰ, ਬੈਗ ਲਿਆਂਦਾ ਵਧੀਆ।
ਹਾਂ ਇਹ ਘੈਂਟ ਆ। ਕਿੱਥੇ ਲੈਂਦਾ ਇਹ?
ਹੁਣ ਉਹ ਤੋਂ ਫਲਿੱਪਕਾਰਟ ਤੋਂ, ਉਹੀ ਕੰਪਨੀ ਦਾ ਸ਼ਿਵੈਕਸ, ਕਿਹੜੀ ਕੰਪਨੀ ਹੈ?
ਅੱਲਾ ਦੇਖੀ ਵੀਰੇ, ਹਾਂ ਸ਼ਿਵਕਸਮ ਦਾ। ਅੱਛਾ ਕਿੰਨੇ ਦਾ ਆਇਆ ਇਹ?
ਇਹ 487।
ਇਹ ਵਧੀਆ ਯਾਰ, ਜਿਹੜਾ ਉੱਪਰ ਲੱਗਦਾ ਹਨਾ।
ਇਹ ਮੋਬਾਈਲ ਨਹੀਂ ਬੰਦਾ ਉੱਪਰ ਜੀ?
ਹਾਂ, ਪੈਂਦਾ
ਨਹੀਂ, ਫਿਰ ਮੋਬਾਈਲ ਡਿਸਪਲੇ ਨਹੀਂ ਹੁੰਦਾ ਨਾ।
ਨਾ।
ਬੁੜੀਆਂ ਦਾ ਕਹਿਣਾ ਹੱਲਦਾ ਤਾਂ ਨਹੀਂ, ਹੱਲਦਾ ਤਾਂ ਨਹੀਂ ਫਿਰ।
ਆਹ ਪੱਕਾ ਜਾਲ ਕਰਦਾ ਹੈ ਜੀ ਆਹ।
ਸਮਾਨ ਦੀ ਪੈਸੇ ਨਹੀਂ ਮਿਲਦੇ।
ਇਹ ਅੱਜ ਵੀਰੇ ਟੈਂਪਰੇਰੀ ਸਿੱਟੇ ਪੈਣ ਤੋਂ ਮੈਂ ਲਾ ਕੇ ਲਿਆਂਦਾ ਇਹ
ਸਿੱਟੇ ਪੈਣ ਦਾ।
ਆਹ ਕੰਮ ਵਧੀਆ ਹੈ।
ਜਗਾੜ।
ਇਹ ਕਿੱਤਾ ਕੱਟੇ ਵੀ ਇਹ।
ਇਹ ਪਲਾਸਟਿਕ ਜਿਹਦਾ ਵੀ ਪਈ ਦੀ ਸੀਟ ਜੀ, ਇਹ ਕੱਟ ਕੇ ਵਿੱਚ ਪਾ ਲਈ।
ਇਹ ਵਧੀਆ ਹੈ।
ਮੈਂ ਹੁਣ ਜਿੰਨਾ ਚਿਰ ਮੀਂਹ ਚੱਲੂ ਇਹ ਵਿੱਚ ਰਹੂਗਾ, ਬਾਅਦ ਚ ਕੱਢ ਦੇਣਾ।
ਵੈਸੇ ਕਿਸ ਨਾਲ ਜੀ ਇਹ?
ਨਾ ਉਹ ਉੱਪਰੋਂ ਲਾ ਟਾਈ ਜੀ ਪਾਈ ਵੀ ਇੱਕ।
ਟਾਈ ਪਾਈ ਵੀ।
ਹਾਂ। ਚਲੋ ਜੀ ਫਿਰ ਹੁਣ।
20% ਵਧੀਆ ਰਹਿੰਦਾ।
ਹੌਲੀ ਚੱਲਿਆ ਚੱਲਣਾ ਆਪਣਾ ਨਾ।
ਨਾ ਨਾ, ਅੱਜ ਤਾਂ ਜਮਾਂ ਹੀ ਹੌਲੀ ਚੱਲਾਂਗੇ ਤੇ ਇੱਕ ਤੇਰਾ ਗੈਪ ਖਾਸਾ ਪੈ ਗਿਆ।
ਅੱਜ ਨਾ ਅੱਜ ਤੱਕ ਪਤਾ ਨਹੀਂ ਕਿੱਥੇ ਤੱਕ ਜਾਵਾਂਗੇ ਆਪਾਂ।
ਨਾ, ਇੱਕ ਹੀ ਪਿਆ ਮੇਰਾ ਜੀ।
ਨਾ
ਉਹ ਇੱਕ ਤਾਂ ਆਪਣੇ ਆਪ ਚਲਾ ਲਿਆ।
ਇੱਕ ਹੀ ਪਿਆ ਜੀ, ਇੱਕ ਪਿਆ ਮੇਰੇ ਦੂਰ ਵੀ ਚਲਾਇਆ ਤਾਂ ਹੈ। ਕਰ ਲਾਉਣ।
ਪਰ ਉਹ ਆਪਦੇ ਆਪ ਨਾਲ ਸਾਡੇ ਨਾਲ ਚੱਲਣ 'ਚ ਫਰਕ ਪੈਂਦਾ।
ਇਹ ਤਾਂ ਵੀਰੇ ਪਾਲ ਨੂੰ ਵੀ ਬਦਾਵਾ ਲਿਖ ਕੇ ਦੇਣ ਵਾਲੇ ਆ। ਹਾਂ, ਉਹਦਾ ਇਹ ਵੀ ਸਤਿਕਾਰਯੋਗ ਮੈਂਬਰ ਆ ਸਾਡਾ, ਤਾਂ
ਹਾਂ, ਗੱਲ ਸਹੀ ਹੈ।
ਨਹੀਂ
ਜੂਰੀ ਮੈਂਬਰ ਆ ਉਹ, ਨਹੀਂ ਤਾਂ ਅਸੀਂ ਇੰਨਾ ਝੱਲਦੇ ਨਹੀਂ।
ਨਹੀਂ ਨਹੀਂ
ਆਹ ਜ਼ਰੂਰ ਪਾ ਦੀ ਵੀਡੀਓ ਵੀਰੇ। ਪਾਲ ਨੂੰ ਅਲਟੀਮੇਟਮ ਅੱਜ ਵਿਸ਼ੂ, ਅੱਜ ਕਿੰਨੀ ਤਰੀਕ ਆ?
ਨਾ ਨਾ, ਨਾਲੇ
7 ਜੁਲਾਈ 2024 ਨੂੰ ਐਤਵਾਰ ਨੂੰ ਸਵੇਰੇ 5 ਕਰ ਕਿੰਨਾ ਟਾਈਮ
ਨਹੀਂ
ਟਾਈਮ
ਹੋ,
4:15।
4:15।
4:15 ਵਜੇ ਇਹ ਮੈਂ ਤੁਹਾਨੂੰ ਅਨਾਉਂਸ ਕਰਦਾ ਕਿ ਪਾਲ ਨੂੰ ਅੱਜ ਦਿਨ ਚ ਅਲਟੀਮੇਟਮ ਫੜਾਇਆ ਜਾਊਗਾ।
ਨਹੀਂ, ਤਾਂ ਹੀ ਮੈਂ ਆ ਗਿਆ ਅੱਜ।
ਨਾਲੇ ਹੋਰ ਆ ਪੰਜ ਮੈਂਬਰੀ ਕਮੇਟੀ ਨੇ ਬਣਾਤਾ ਨਾ
ਹਾਂ, ਪੰਜ ਮੈਂਬਰ ਕਮੇਟੀ ਹੋ ਗਈ ਆਪਣੀ।
ਨਹੀਂ, ਮੈਂ ਤਾਂ ਹੀ ਮੈਂ ਅੱਜ ਤਾਂ ਹੀ ਆ ਗਿਆ। ਮੈਂ ਕਿਹਾ ਵੀ ਮੌਸਮ ਵਧੀਆ ਪੈਣੇ, ਮੈਂ ਕਿਹਾ ਨਹੀਂ, ਅੱਜ ਨਹੀਂ ਜਾਣਾ, ਅੱਜ ਜਾਣਾ ਪੈਣਾ, ਅੱਜ ਨਹੀਂ ਔਖਾ ਹੋ ਜੂ ਕੰਮ।
ਵੀਰੇ ਅਸੀਂ ਤਾਂ ਇੰਨੇ ਭੈੜੇ ਆ, ਠੀਕ ਆ। ਇਹ ਤਾਂ ਜੁਰਮ ਦੀ ਦੁਨੀਆ ਵਾਂਗਾ ਵੀ ਆਉਣਾ ਆਪਣੀ ਮਰਜ਼ੀ ਨਾਲ, ਜਾਣਾ ਸਾਡੀ ਮਰਜ਼ੀ।
ਜਾਣਾ ਸਾਡੀ ਮਰਜ਼ੀ ਨਾਲ ਹੈ।
ਅਸੀਂ ਤਾਂ ਦਰਵਾਜ਼ੇ, ਜੇ ਬੰਦਾ ਨਾ ਜਾਵੇ ਦੋ ਤਿੰਨ ਵਾਰ, ਐ ਨਹੀਂ ਹੈਗਾ ਵੀ ਗਰੁੱਪ 'ਚ ਵੜ ਦਾਂਗੇ, ਉਹਦੇ ਗੇਟ ਭੰਨਾਂਗੇ ਜਾ ਕੇ। ਉਹਦੇ ਘਰ ਦੇ ਵੀ ਕਹਿਣਗੇ ਵੀ ਉਹਨੂੰ ਪੈਸੇ ਪੂਸੇ ਦੇ ਕੇ ਉਹਨੂੰ ਖੜਾ ਜਿਹੜਾ।
ਸਾਡੇ
ਚਲੋ ਜੀ ਫਿਰ।
ਚਲੋ ਤੁਸੀਂ, ਮੈਂ ਕਹਿੰਦਾ ਸੌਂ ਜਾਂਦੇ ਇੱਥੇ ਜੇ ਸੌਣਾ ਤੇ।
ਨਾ ਜੇ ਨਹੀਂ ਠੀਕ ਹੈ ਰਹਿਣ ਦੋ।
ਉਹ ਨਹੀਂ ਨਹੀਂ ਵੀਡੀਓ
ਹੋਰ ਆਰਾਮ ਨਾਲ ਤਿਆਰ ਹੋ ਕੇ ਜਾਵਾਂਗੇ ਫਿਲਮ ਦੇਖਣ।
ਲੋੜ ਪੈਣੇ ਜਾ ਕੇ ਨਹਿਰ ਤੇ ਜਾ ਕੇ ਜੀ।
ਫਿਲਮ ਕਿਹੜੀ ਦੇਖ ਕੇ ਆਉਣੀ ਆ?
ਹਾਂ,
ਜਾਣਾ ਪਰਵਿੰਦਰ ਫਿਲਮ ਦੇਖਿਓ ਨੀ ਕੱਲ ਕੀ
ਹਾਂ ਨਾ ਬਈ, ਮੇਰਾ ਤਾਂ ਅੱਜ ਜਿਹੜਾ ਗੁੜੀਆ ਦਾ ਬਰਥਡੇ ਆ ਉਹਨੂੰ।
ਜਸ਼ਨ ਦਾ।
ਵਧਾਈਆਂ ਜੀ ਫਿਰ।
ਮੁਬਾਰਕਾਂ ਹੀ ਬਾਬਾ ਤੁਹਾਨੂੰ।
ਹਾਂ ਮਹਾਰਾਜ ਤੁਹਾਨੂੰ ਵੀ ਬਹੁਤ।
ਉਹ ਕਿੱਥੇ ਆ? ਇੱਧਰ ਪਟਾਕਾ ਹੋਵੇ।
ਹੈਂ।
ਆਹ ਹਾਂ ਹਾਂ, ਉਹ ਕਿੱਥੋਂ ਆ ਰਹੀਆਂ ਨੇ ਗੱਲਾਂ ਦੀਆਂ?
ਲੱਗੀ ਹੱਥ ਬੈਠ ਲੱਗੀ ਜੀ, ਆਪ ਹੀ ਲਾ ਲਓ ਹੁਣ।
ਆਪਾਂ ਪਟਿਆਲੇ ਚੱਲੂਗੇ ਫਿਲਮ ਦੇਖਣੀ।
ਲਓ ਜੀ, ਲਾਊਡਰ ਦੇ ਪੁਲਾਂ ਤੇ ਆ ਕੇ ਕੋਚ ਸਾਹਿਬ ਨੇ ਟਰਬੋ ਔਨ ਕਰ ਲਈ। ਬੰਦੇ ਦੀ ਵਾਰੀ ਬਦਲ ਗਈ, ਕਾਕਾ ਪਿੱਛੇ। ਟਰਬੋ ਔਨ ਹੋ ਗਈ ਕੋਚ ਸਾਹਿਬ ਦੀ। ਬੀਪੀ ਲੋ ਸੀ ਕਹਿੰਦੇ ਮੇਰਾ। ਕਾਕੇ ਦਾ ਵੀ ਅੱਜ ਕੀ ਕਹਿੰਦੇ ਨੇ, ਟਰਬੋ ਔਨ ਹੋ ਗਈ।
ਅੱਜ ਕਿਵੇਂ ਦਾਗ ਪੈਸੇ ਉਹਦੇ ਚ?
ਹੈਂ?
ਤੂੰ ਵੀ ਦਾਗ ਦੇ ਵਿੱਚ ਇਹਦੇ।
ਪਿੱਛੋਂ ਲੱਕ ਦੇਖ ਤੂੰ ਮੁੰਡੇ ਦਾ, ਸ਼ਿਕਾਰੀ ਕੁੱਤੇ ਵਰਗਾ। ਨਾ ਨਾ, ਇੱਥੇ ਹੀ ਆ ਚੌਂਕ 'ਚ। ਆਹ ਦੇਖ ਲਓ ਫਰੰਟ ਤੋਂ ਗਰਮੀ, ਟਰਬੋ ਔਨ ਹੋਏ ਵੇ ਬੰਦਿਆਂ ਦੇ।
ਇਹ ਕੀ ਹੋ ਸਕਦਾ?
ਨਿਰਵਸਤਰ ਕਰਤੇ ਹੈ।
ਆਹ ਕਢਾ ਤੇ ਕੱਪੜੇ ਅੱਜ ਸਿੰਘਾਂ ਨੇ। ਪਾਲ, ਆਹ ਦੇਖ ਲੈ,
ਹਾਂ ਲੋ।
ਆਹ ਹਾਲ ਹੁੰਦੇ ਨੇ ਜਿਹੜਾ ਬੰਦਾ ਐਬਸੈਂਟ ਹੁੰਦਾ। ਹਜੇ ਬੀਪੀ ਦਾ ਕੋਚ ਸਾਹਿਬ ਦਾ ਘਟਦਾ ਦੀ, ਇੱਥੇ ਦੇਖ ਲਓ ਹਾਲ।
ਆਹੋ।
ਇਹਨੇ ਘਟਾਇਆ, ਕੱਢ ਕੇ ਕੱਢੇ ਕੱਪੜੇ ਨੰਗੇ ਨੇ।
ਆਹ ਦੇਖ ਲੈ ਤੂੰ, ਅੱਜ ਇਹਨੇ ਕੱਪੜੇ ਕੱਢਤੇ ਬਾਹਰ, ਬੇਵਾ ਕਰਾਤੀ ਇਹਦੀ ਭਜਾ ਭਜਾ ਸਾਈਕਲ।
ਨੰਗਾ ਵੀ।
ਇੱਧਰ ਕੋਚ ਸਾਹਿਬ।
ਨਾ ਵੀਰੇ, ਮੈਂ ਤਾਂ ਬੀਪੀ ਲਵਾਉਂਦਾ।
ਇਹਦਾ ਤਾਂ ਬੀਪੀ ਲੋ, ਇਹਨਾਂ ਨੇ ਅੱਜ ਹੌਲੀ ਚਲਾਇਆ।
ਆਪਦਾ ਹੈਗਾ ਹੈਗਾ, ਦੂਏ ਦਾ ਵੀ ਕਰਦਾ। ਜੇ ਠੀਕ ਹੁੰਦਾ ਫਿਰ ਪਤਾ ਨਹੀਂ ਕੀ ਕਰਨਾ ਸੀ।
ਹੌਲੀ ਕਰਦਾ ਹੁਣ, ਫਿਰ ਬ੍ਰੇਕਾਂ ਮਾਰਨੀਆਂ ਨੇ।
ਆਓ ਜੀ ਮਹਾਰਾਜ।
ਵਧੀਆ
ਸਤਿ ਸ਼੍ਰੀ ਅਕਾਲ ਜੀ। ਸਾਨੂੰ ਤਾਂ ਨਹੀਂ ਮੈਂ ਕਦੇ ਕੋਲ ਦੀ ਲੰਘੇ, ਦੱਬੀ ਆਉਂਦੀ ਹੈ ਬਹੁਤ।
ਤੇਰੇ ਖਿੱਚੀ ਦੀ ਪੂਰੀ।
ਬ੍ਰੇਕਾਂ ਨੇ ਮਾਰੀਆਂ ਹੈਗੀਆਂ।
ਮੈਂ ਤਾਂ ਇਹ ਮੈਂ ਕਿਹਾ ਪੁਲ ਤੇ ਹੋਣਗੇ ਜੀ।
ਯਾਰ ਤੂੰ ਗੁਰਪ੍ਰੀਤ ਮੈਸੇਜ ਦਾ ਪਾ ਦਿਆ ਕਰ ਤੂੰ ਵੀ, ਤੇਰਾ ਕਦੇ ਕਲਾਸ ਤੇਰੀ ਲਾਉਣੀ ਪਊ ਯਾਰ।
ਮੈਸੇਜ ਪਾਉਣਾ ਚਾਹੀਦਾ।
ਨਹੀਂ, ਠੀਕ ਹੈ, ਮੈਨੂੰ ਸੇਧ ਮਿਲ ਗਈ, ਅੱਗੇ ਤੋਂ ਨਹੀਂ ਗਲਤੀ ਹੁੰਦੀ ਇਹ।
ਅਸੀਂ ਉਰੇ ਆ ਕੇ ਹਥਿਆਰ ਸਿੱਟੀ ਬੈਠੇ ਨਾ।
ਪਤਾ ਗੱਲ ਕੀ ਹੈ ਵੀਰੇ, ਮੈਂ ਤੁਹਾਨੂੰ ਦੱਸਦਾ,
ਨਹੀਂ,
ਉਹ ਅਸੀਂ ਉਰੇ ਆ ਕੇ
ਤੁਸੀਂ ਨਾ ਸੀਨੀਅਰ ਮੋਸਟ ਤੇ ਰਿਸਪੈਕਟੇਬਲ ਪਰਸਨ ਹੋ ਸਾਡੇ ਗਰੁੱਪ ਦੇ।
ਠੀਕ ਹੈ ਜੀ, ਤੁਹਾਡੀ ਗੱਲ ਜੀ।
ਗਰੁੱਪ 'ਚ ਨਾ ਨਹੀਂ ਜਾਣਾ ਤਾਂ ਵੀ, ਜਾਣਾ ਤਾਂ ਵੀ, ਜੇ ਦੋਹੇ ਗੱਲਾਂ ਚੋਂ ਵੀ ਨਹੀਂ ਤਾਂ ਵੀ, ਤਾਂ ਉਹ ਕੋਈ ਡਿਸਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਲਿਆ ਕਰੋ।
ਜਾਣਾ ਸਿੱਧਾ ਪੁੱਠਾ ਨਹੀਂ ਪੁੱਠਾ ਪੁੱਠਾ।
ਹੁਣ ਦੇਖੋ ਅਸੀਂ ਨਹੀਂ, ਉਹ
ਆ ਇਹ ਕਿਹੜਾ
ਕਹਿ ਕੇ ਚੁੱਪ ਕਰ ਜਾਓ ਬਸ।
ਤਾਂ ਹਿੰਮਤ ਹਾਰੀ ਵਾਲੀ ਗੱਲ ਆ, ਪਰ ਮੁਝੇ ਗੂਠੇ ਨਹੀਂ ਪਾਉਣਾ ਤਾਂ ਜ਼ਰੂਰ ਲੈ ਕੇ ਪਾਉ, ਮੈਨੂੰ ਆਹ ਮਜਬੂਰੀ ਹੈ, ਮੈਂ ਅੱਜ ਨਹੀਂ ਜਾਂਦਾ, ਅਗਲੀ ਵਾਰ ਚੱਲਾਂਗੇ।
ਨਹੀਂ, ਅਗਲੀ ਵਾਰੀ ਜਾਣਾ ਹੋਊਗਾ ਤਾਂ ਵੀ, ਨਹੀਂ ਜਾਣਾ ਹੋਊਗਾ ਤਾਂ ਵੀ, ਇਹ ਪਹਿਲੀ ਵਾਰ ਹੈ।
ਹਾਂ, ਵਿੱਚ ਹੁਣ ਸਾਨੂੰ ਅਸੀਂ ਦੇਖ ਆਪਣਾ ਉੱਥੋਂ ਮਾਈਂਡ ਜਿਹਾ ਇਸ ਹਿਸਾਬ ਨਾਲ ਬਣਾਇਆ ਵਾ ਸੀ ਵੀ ਅਸੀਂ ਵੀ ਆਹ ਘੱਟ ਬੰਦੇ ਅੱਜ ਵੀ ਸਿੱਧੂ ਵਾਲੇ ਜ਼ਿਆਦਾ ਗਰਮੀ ਬਹੁਤ ਹੀ, ਹਵਾ ਚ ਆਉਂਦੇ ਬਹੁਤ ਤਿੱਖੀ ਸੀਗੀ, ਬਹੁਤ ਜ਼ਿਆਦਾ ਗਰਮੀ ਪੈ ਅੱਜ ਨਹੀਂ ਸਿੱਧੀ ਗੱਲ।
ਅੱਛਾ ਜੀ। ਠੀਕ ਹੈ ਜੀ।
ਸਾਡਾ ਮਾਈਂਡ ਨਹੀਂ ਫਰੇਮ ਕੀਤਾ ਸੀ
ਕੁੱਤੇ ਬੈਠਣ ਲੱਗੇ ਨੇ।
ਉਹ ਇਹਦੇ ਨਾਲ ਪਤਾ ਧੱਕੇ ਬਣੇ ਰੈਸਟ ਮਾਰਦੇ ਆ।
ਠੀਕ ਹੈ ਜੀ,
ਵੀ ਕੋਈ ਨਹੀਂ 7 ਰੁਪਏ ਬਣਾ ਕੇ ਹੁਣ ਤਾਂ ਅੱਜ ਤਾਂ ਉਹਨੇ ਰੋਕੇ, ਅੱਜ ਤਾਂ ਰੋਕੇ ਵੀ ਉਹ ਬੰਦਾ ਥੋੜਾ ਘੱਟ ਲੱਗ ਗਿਆ, ਨਹੀਂ ਤਾਂ ਅਸੀਂ ਤਾਂ ਹੁਣ ਨੂੰ ਥੋੜਾ ਪਿੰਡ ਤੋਂ ਦੇਖਦੇ ਕਿ ਹੋਵੇ ਸਿੱਧਾ ਦੇ ਬਾਅਦ ਉਹ ਆਉਂਦੀ ਵਾਰ।
ਅੱਜ ਸਾਡੇ ਕੋਚ ਸਾਹਿਬ ਦਾ ਬੀਪੀ ਲੋ ਤੀ, ਅਸੀਂ ਤਾਂ ਆਰਾਮ ਨਾਲ ਆਇਆ 27 28 ਤੇ।
ਉਹ ਚੰਗਾ ਭਲਾ ਬੰਦਾ ਉਹਨੇ ਟਾਪਤਾ।
ਦੇਖ ਲਓ, ਬੀਪੀ ਇਹਨਾਂ ਦਾ ਲੋ ਤੀ, ਹਾਲ ਇੱਧਰ ਦੇਖ ਲਓ।
ਮੈਂ ਇੱਧਰ ਗਿਆ ਕੇ
ਇਹ ਅਸਲ ਮੇਂ ਇਹਦੇ ਗੈਪ ਪੈ ਗਿਆ ਵਿੱਚ ਦੀ 2-3 ਹਫ਼ਤੇ ਦਾ।
ਉਹ ਤੇਰੇ ਨੇ ਮੇਰੇ ਅੱਗੇ ਪਿਆ ਸੀ, ਤਿੰਨ ਤਿੰਨ ਕਹਿੰਦੇ ਮੇਰਾ
ਇਹਦੇ ਨਹੀਂ, ਇਹਦੇ ਗੈਪ ਪੈ ਗਿਆ ਕਿ ਇਹਦਾ ਗੈਪ ਪੈ ਗਿਆ?
ਹੈਂ,
ਆਹ ਵਧੀਆ ਹੈ ਨਾ ਜੀ, ਕੈਮਰਾਮੈਨ ਸਪੀਡ ਵਾਲਾ ਹੋਣਾ ਚਾਹੀਦਾ, ਜਿਹੜਾ ਉਹ ਤੇਜ਼ ਜਾਂਦੇ ਉਹ ਵੀ ਕੋਲੋਂ ਕੱਢ ਕੇ ਲੈ ਜਾਏ।
ਕੈਮਰਾਮੈਨ ਪਹਿਲਾਂ ਭੱਠੀ 'ਚ ਬਥੇਰਾ ਪਕਾਇਆ ਨਾ।
ਕੈਮਰਾ ਬਹੁਤ ਹੈ। ਅੱਛਾ, ਬਾਕੀ ਤਾਂ ਜਾ ਕੇ ਕੈਮਰਾਮੈਨ ਬਣੇ।
ਹੋਰ ਇਹਦਾ ਭੱਠੀ 'ਚ ਆਰਨ 'ਚ ਪਕਾ ਕੇ ਘਣ ਦੀਆਂ ਛੱਟਾਂ ਮਾਰੀਆਂ ਮੇਰੇ। ਲਓ ਜੀ, ਕੋਚ ਸਾਹਿਬ ਦਾ ਬਣਾ ਲਏ ਨੰਬਰ।
ਠੀਕ ਆ।
ਨਾਨਕੇ ਆ ਕੇ।
ਹਾਂ, ਨਾਨਕੇ ਆ ਕੇ ਮੂਹਰੇ ਭਜਾਇਆ ਬਹੁਤ ਆ ਵੀ ਕੋਈ ਮਾਮਾ ਮਿਲ ਜਾਂਦਾ ਵੀ ਕਿਤੇ ਨੰਬਰ ਡਾਊਨ ਹੋ ਜਾਣ, ਜਦ ਕਿ ਅਸੀਂ ਪਹਿਲਾਂ ਮੰਨੀ ਖੜੇ ਆ ਗੱਲ ਵੀ ਤੂੰ ਸਾਡਾ ਉਸਤਾਦ ਆ।
ਪਰ ਉਸਤਾਦ ਮੰਨਣ ਨੂੰ ਤਿਆਰ ਨਹੀਂ।
ਇੱਧਰ ਹੀ ਛੱਡ ਆਏ ਉੱਧਰ। ਆ ਜਾ ਭਾਈ, ਆ ਜਾ। ਲਓ ਜੀ, ਸਿੰਬੜੋ ਗੁਰੂਘਰ ਆ ਗਏ, ਕਰੋ ਦਰਸ਼ਨ।
ਹਾਂ, ਨਾ ਨਾ, ਮੁੜ ਕੇ ਨਹੀਂ ਆਉਂਦੇ। ਇਹ ਲਾਉਣਗੇ ਇੱਧਰਲੇ ਪਾਸੇ ਆ। ਇਹਨਾਂ ਨੇ ਤਿਆਰ ਉਰੇ ਆ ਕਰਵਾਇਆ ਵਾ।
ਅੱਜ ਮੈਂ ਹਿਸਾਬ ਜਿਹਾ ਲਾ ਲਈ ਥੋੜਾ ਜਿਹਾ, ਕੋਈ ਪੌਣ ਪੂਣ ਵੀ ਆ ਗਈ।
ਅਸੀਂ ਤਾਂ ਇਹ ਹਿਸਾਬ ਲਾਈ ਬੈਠੇ ਆ, ਜਿੱਥੇ ਜਾ ਕੇ ਨੇੜੇ ਆਪਾਂ ਸਟੇਸ਼ਨ ਤੇ ਪਹੁੰਚਦੇ ਆ, ਉੱਥੇ ਜਾ ਕੇ ਤਾਂ ਆਉਂਦੀ ਆਉਂਦੀ ਆ।
ਅਸੀਂ ਸਿੰਬੜੋ ਆ ਵੀਰੇ। ਹਾਂ।
ਉਧਰੋਂ ਇਧਰੋਂ ਪਟਿਆਲਾ।
ਹਾਂ,
ਨਹੀਂ ਨਹੀਂ, ਸਿੰਬੜੋ ਨੂੰ, ਸਿੰਬੜੋ ਸਿੰਬੜੋ।
ਵਾਹਿਗੁਰੂ।
ਆ ਮੈਨੇ ਉਦੋਂ ਰਿਸ਼ਤੇਦਾਰ ਤੋਂ ਸੀਟ ਵੀ ਲਾ ਲਈ ਫਿਰ।
ਆ ਬੰਦੇ ਨਵੇਂ ਸ਼ਹਿਰ ਤੋਂ ਲੱਗੇ ਭਾਸੋਂ।
ਕਹਿੰਦੇ ਵੀ ਸਾਨੂੰ ਨਾਲ ਲੈ ਕੇ ਚੱਲ।
ਨਾ ਜੀ, ਹਜੇ ਨਹੀਂ ਕਹਿੰਦੇ ਉਹ। ਉਹ ਤਾਂ ਕੈਦੂਪੁਰ 40 ਮਿੰਟ ਚ ਪਹੁੰਚਦੇ ਨੇ, ਮੈਂ ਤੁਸੀਂ ਕਿੱਥੇ।
ਅੱਛਾ, ਉਧਰ ਨੂੰ।
ਉਹਨਾਂ ਦਾ ਬਹੁਤ ਫਰਕ।
ਦੇਖ ਲਓ, ਕਾਕਾ ਨਹੀਂ ਪਹਿਲਾਂ ਚਾਹ ਪੀਂਦੇ ਨਹੀਂ ਹੁੰਦੇ ਸੀ, ਆ ਦੇਖ ਲਓ ਹੁਣ ਬਾਟੀ।
ਮੈਂ ਨਹੀਂ ਬਾਬੇ ਨੂੰ ਰੋਕਿਆ ਵੀ ਜਿੰਨੀ ਪੈਂਦੀ ਹੈ ਪਾ ਦੇ।
ਹਾਂ, ਨਾ ਨਾ, ਠੀਕ।
ਇਹਦੇ ਜੈਸਰ ਕੋਲ ਹੋਣੀ ਚਾਹੀਦੀ ਕੋਈ ਜੈਸਰ ਲਵਾਂ।
ਹਾਂ, ਦੇਖੋ ਜੱਜ ਸਰ ਬੈਠੇ ਨੇ ਭਗਤੀ 'ਚ, ਫਿਰ ਬਾਅਦ 'ਚ ਚੱਕਣਗੇ ਕੱਪੀ।
ਚਾਹ ਤੋਂ ਪਹਿਲਾਂ ਭਗਤੀ ਕਰਦੇ ਆ।
ਇੱਧਰ ਤੁਹਾਡੀ ਫੋਟੋ ਬਹੁਤ ਸੋਹਣੀ ਆਉਂਦੀ ਆ। ਨਾ ਬਈ, ਤੂੰ ਹੀ ਲਾ ਗੋਤੇ। ਲਓ ਜੀ ਕਰਾਂ।
ਉਹ ਆਇਆ ਚੱਪਲਾਂ ਕੱਢ ਕੇ ਤੂੰ ਉਹਦਾ ਨੂਰ ਜਮਾ ਹੀ ਨਿਕੰਮਾ ਹੀ ਹੋ ਗਿਆ।
ਜਿਗਰੇ ਆ ਧਰਤੀ ਜਿੱਡੇ ਅੰਬਰਾਂ ਦੇ ਹਾਣੀ ਜਿਉਂ, ਠੰਡੇ ਤੇ ਮਿੱਠੇ ਆ ਨੀ ਤੌੜੇ ਦੇ ਪਾਣੀ ਜਿਉਂ, ਠੰਡੇ ਤੇ ਮਿੱਠੇ ਆ ਨੀ ਤੌੜੇ ਦੇ ਪਾਣੀ ਜਿਉਂ।
ਉਹ ਬੈਗ 'ਚ ਪਾ ਦੋ, ਬੈਗ 'ਚ, ਸਾਈਡ ਤੇ ਬੈਗ।
ਇੱਕੋ ਹੀ ਸੁਪਨਾ ਹੁੰਦਾ ਟਿੱਬਿਆਂ ਦੇ ਜਾਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ।
ਇਹ ਯਾਰ ਲੋਕ ਤਾਂ ਇਹ ਪਾਣੀ ਪਾਉਂਦੇ ਜਾਂਦੇ ਆ, ਪਤਾ ਨਹੀਂ ਕਿੱਦਾਂ ਨੇ।
ਅਰੇ ਹੁਣ ਤੂੰ ਸੂਆ ਤਾਂ ਨਹੀਂ ਕੰਮ ਕਰਨ ਲੱਗਿਆ।
ਆੜੀ ਸਾਡੇ ਖਾਲ ਤੇ ਟੋਬੇ, ਕਰਨਾ ਕੀ ਲੇਕਾਂ ਨੂੰ, ਦਿਲ ਵਾਲੀਆਂ ਗੱਲਾਂ ਜਾ ਕੇ ਦੱਸ ਆਈਏ ਡੇਕਾਂ ਨੂੰ, ਦਿਲ ਵਾਲੀਆਂ ਗੱਲਾਂ ਜਾ ਕੇ ਦੱਸ ਆਈਏ ਡੇਕਾਂ ਨੂੰ।
ਉਹ ਤੂੰ ਬਾਹਰ ਆ ਗਿਆ ਹੁਣ। ਹੁਣ ਦਾ ਵੀਡੀਓ ਬਣਾ, ਹੁਣ ਦਾ ਵੀਡੀਓ ਬਣਨੀ ਸ਼ੁਰੂ ਹੋਈ ਸੀ।
ਇਹ ਥੱਲੇ ਰਹਿ ਗਿਆ ਬੜਾ।
ਮੰਗੇ ਕੋਈ ਆਪਣਾ ਬਣ ਕੇ ਜ਼ਿੰਦਗੀ ਨੂੰ ਵਾਰ ਦਈਏ, ਕੁੜਤੇ ਤੋਂ ਮਿੱਟੀ ਵਾਂਗੂ ਆਕੜ ਨੂੰ ਝਾੜ ਦਈਏ। ਰੱਬ ਜਿੰਨਾ ਲੁਤਫ ਰਕਾਨੇ ਖੇਤਾਂ ਨੂੰ ਆਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ।
ਉਹ ਗੋਤਾ ਲਾ ਲਓ ਇੱਥੋਂ ਦਾ। ਆਹਾ,
ਧਰਤੀ ਤੇ ਆਇਆਂ ਦਾ।
ਕਰ ਲਈ ਰੀਸਾਂ ਕਰ ਲਈਆਂ ਮੈਂ ਰੀਸਾਂ ਇਹਨਾਂ ਦੀਆਂ।
ਤੁਸੀਂ ਵੀ ਆ ਜਾਓ।
ਉਹਦੇ ਵੀ ਕਢਾ ਤੇ ਕੱਪੜੇ ਲੋ।
ਮੱਥੇ ਤੇ ਪਾਵੇ ਪੀਂਘਾਂ ਸੂਰਜ ਦਾ ਰੰਗ ਜਿਵੇਂ, ਚਮਕਣ ਤੇਰੇ ਕੇਸ ਹਾਨਣੇ ਮੋਰਾਂ ਦੇ ਖੰਭ ਜਿਵੇਂ, ਚਮਕਣ ਤੇਰੇ ਕੇਸ ਹਾਨਣੇ ਮੋਰਾਂ ਦੇ ਖੰਭ ਜਿਵੇਂ।
ਹੋਰ
ਰੱਖਦੇ ਆਂ ਸਾਂਝ ਹਮੇਸ਼ਾ ਹਸਤੀ ਤੋਂ ਪਾਰ ਕੁੜੇ, ਗੁੱਤਾਂ ਵਿੱਚ ਗੁੰਦ ਕੇ ਰੱਖ ਲੈ ਜੱਟਾਂ ਦਾ ਪਿਆਰ ਕੁੜੇ। ਜੀ ਕਰਦਾ ਮੁੱਲ ਪਾ ਦਈਏ ਤੇਰੇ ਮੁਸਕਾਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਧਰਤੀ ਤੇ ਆਇਆਂ ਦਾ।
ਆ ਲੋ।
ਸਾਡੇ ਚਾਹੇ ਟੱਬਰ ਕਹਿ ਲੈ ਚਾਹੇ ਜੱਟ ਕੁੜੇ, ਸਾਡੇ ਨਹੀਂ ਹੁੰਦੇ ਇੱਥੇ ਕੰਧਾਂ ਦੇ ਕੰਨ ਕੁੜੇ।
ਸੂਆ ਬੰਦ ਕਰਤਾ ਮੁੰਡਿਆ ਏ।
ਸਾਡੇ ਨਹੀਂ ਹੁੰਦੇ ਇੱਥੇ ਕੰਧਾਂ ਦੇ ਕੰਨ ਕੁੜੇ। ਅੰਬਰਾਂ ਤੇ ਟਾਕੀ ਲਾਉਣੀ ਦੇਹਾਂ ਦੇ ਲੰਮਿਆਂ ਨੇ। ਗਾਉਣੇ ਗੋਬਿੰਦ ਕੇ ਸੋਹਲੇ ਸਤਲੁਜ ਦੇ ਜੰਮਿਆਂ ਨੇ। ਆਮਦ ਕਦੇ ਮਾਣ ਨਾ ਕਰੀਏ ਅੰਬਰਾਂ ਤੇ ਛਾਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ।
ਐਨਕ ਮਹਿੰਗੀ ਸੀ, ਹੁਣ ਲੱਭ ਨਹੀਂ ਰਹੀ। ਕਾਕੇ ਦੇ ਅੰਦਰ ਦੀ ਲੰਘ, ਖਬਰਾਂ ਅੰਦਰ ਨਾ ਖੜੀ ਹੋਵੇ ਕਿਤੇ।
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ।
ਲਓ ਭਾਈ, ਉਹ ਫੋਟੋ ਕਰਾ ਇਹਨੇ ਬਣਾਈਆਂ ਨੇ ਸਾਰੀਆਂ ਵੀਡੀਓ।
ਸਮੇਂ ਦੀ ਵਿੱਚੋਂ ਸਹੀ ਛਾਣ ਹੁੰਦਾ ਏ। ਔਖੇ ਵੇਲਿਆਂ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਗੁਰਪ੍ਰੀਤ ਦਾ ਡਰ ਕੱਢਤਾ।
ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਮੈਂ ਠੰਡ ਚੜ੍ਹ ਗਈ।
ਨਾ ਜੀ ਨਾ, ਬਹੁਤ ਵਧੀਆ, ਆਨੰਦ ਆ ਗਿਆ।
ਉਹ ਜਿਹੜਾ ਬਾਜੋ ਪਤਾ।
ਲਓ ਜੀ ਮੁੰਡਾ, ਲੈ ਕੇ ਨਜ਼ਾਰੇ
ਇਸ ਮਸਲੇ ਤੇ ਕੁਛ ਸੋਚਣਾ ਹੀ ਪੈਣਾ, ਏਦਾਂ ਸਰਨਾ ਨਹੀਂ। ਜਿੱਥੇ ਸਾਡਾ ਦੋਸ਼ ਨਹੀਂ ਜੀ, ਅਸੀਂ ਨੁਕਸਾਨ ਉਹਦਾ ਜਰਨਾ।
ਉਹ ਲੱਗ ਗਈਆਂ ਬਈ ਕਣੀਆਂ, ਉਹ ਕਣੀਆਂ ਪੈਣ ਲੱਗ ਗਈਆਂ, ਕਣੀਆਂ ਪੈਣ ਲੱਗ ਗਈਆਂ, ਕਣੀਆਂ।
ਇਸ ਮਸਲੇ ਤੇ ਕੁਛ ਸੋਚਣਾ ਹੀ ਪੈਣਾ, ਏਦਾਂ ਸਰਨਾ ਨਹੀਂ। ਜਿੱਥੇ ਸਾਡਾ ਦੋਸ਼ ਨਹੀਂ ਜੀ, ਅਸੀਂ ਨੁਕਸਾਨ ਉਹਦਾ ਜਰਨਾ ਨਹੀਂ। ਕਿਸਾਨਾਂ ਦੀ ਲੜਾਈ ਵਿੱਚ ਬਿਨਾਂ ਵਜ੍ਹਾ ਫਸਲਾਂ ਦਾ ਖਾਣ ਹੁੰਦਾ ਏ।
ਨਹਾ ਕੇ,
ਸੂਏ 'ਚ ਨਹਾ ਕੇ ਨਜ਼ਾਰੇ ਲੈ ਕੇ।
ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਰੀਚਾਰਜ ਕਰਤਾ ਸੀ।
ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਅੱਜ ਤਾਂ ਨਜ਼ਾਰਾ ਆ ਗਿਆ, ਗੱਲ ਪੱਕੀ ਆ। ਪਹਿਲਾਂ ਤਾਂ ਮੈਂ ਡਰਦਾ ਜਿਹਾ ਵਿੱਚ ਵੜਦਾ ਨਹੀਂ ਸੀ। ਹੈਂ? ਹਾਂ, ਅਜੇ ਪਹਿਲਾ ਤਜਰਬਾ ਸੀ ਸੂਏ 'ਚ ਵੜਨ ਦਾ।
ਪੰਜ ਬੰਦੇ ਗਏ, ਇੱਕ ਖੜ ਗਿਆ, ਦੋ
ਮੈਨੂੰ ਤਾਂ ਇਹਦੀ ਮੈਂ ਉਸੇ 'ਚ ਨਾ ਆ ਜਾਵਾਂ, ਕਿਉਂਕਿ ਪੈਰ ਛੇਤੀ ਛੱਡ ਦਿੰਦਾ ਬੰਦਾ ਜਿਹੜਾ ਅਣਜਾਣ ਹੁੰਦਾ।
ਦੁਨੀਆ 'ਚ ਸਾਰੀ ਥਾਂ ਮੁਹਾਵਰੇ ਹਮੇਸ਼ਾ ਵੱਖੋ ਵੱਖ ਹੁੰਦੇ ਨੇ। ਉੱਥੋਂ ਦੇ ਖਿਆਲ ਸਦਾ ਉੱਥੋਂ ਦੇ ਹਾਲਾਤਾਂ ਉੱਤੇ ਰੱਖ ਹੁੰਦੇ ਨੇ। ਦੁਨੀਆ 'ਚ ਸਾਰੀ ਥਾਂ ਮੁਹਾਵਰੇ ਹਮੇਸ਼ਾ ਵੱਖੋ ਵੱਖ ਹੁੰਦੇ ਨੇ। ਉੱਥੋਂ ਦੇ ਖਿਆਲ ਸਦਾ ਉੱਥੋਂ ਦੇ ਹਾਲਾਤਾਂ ਉੱਤੇ ਰੱਖ ਹੁੰਦੇ ਨੇ। ਇੱਕ ਗੱਲ ਸਾਂਝੀ ਏ ਕਿ ਹਾਣ ਨੂੰ ਪਿਆਰਾ ਸਦਾ ਹਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਕਣੀਆਂ ਵੀ ਲੱਗ ਗਈਆਂ ਪੈਣ ਮੁੰਡਿਓ। ਹਾਂ, 97% ਦੀ ਲਾਜ ਰਹਿ ਗਈ ਇਹਦੇ।
ਮਰਜ਼ੀ ਨਾਲ ਆਪੇ ਦਾਦ ਦੇ ਦਿਓ ਜੇ ਲਫ਼ਜ਼ ਪਸੰਦ ਹੋਏ ਤਾਂ। ਇਹੋ ਮੇਰਾ ਆਪਣਾ ਖਿਆਲ, ਦੱਸਿਓ ਜੇ ਰਜ਼ਾਮੰਦ ਹੋਏ ਤਾਂ।
ਕੀ ਕਣੀਆਂ ਪਈ ਜਾਂਦੀਆਂ ਨੇ।
ਮਰਜ਼ੀ ਨਾਲ ਆਪੇ ਦਾਦ ਦੇ ਦਿਓ ਜੇ ਲਫ਼ਜ਼ ਪਸੰਦ ਹੋਏ ਤਾਂ। ਇਹੋ ਮੇਰਾ ਆਪਣਾ ਖਿਆਲ, ਦੱਸਿਓ ਜੇ ਰਜ਼ਾਮੰਦ ਹੋਏ ਤਾਂ। ਉਹੀ ਨਵੀਂ ਲੀਕ ਵਾਹੁੰਦਾ ਬੰਦਾ ਜਿਹੜਾ ਪੂਰਾ ਅਣਜਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ। ਛਾਨਣੀ ਸਮੇਂ ਦੀ ਵਿੱਚੋਂ ਸਹੀ ਕਿਰਦਾਰ ਪੂਰਾ ਛਾਣ ਹੁੰਦਾ ਏ। ਔਖੇ ਵੇਲਿਆਂ 'ਚ ਲਏ ਫੈਸਲੇ ਤੋਂ ਆਦਮੀ ਪਛਾਣ ਹੁੰਦਾ ਏ।
ਜਿਹਦਾ ਜਿਹੜਾ ਕਿੱਤਾ ਉਹ ਆਪਣੇ ਸੰਦਾਂ ਨੂੰ ਪਿਆਰ ਕਰਦੇ। ਦਿਲੋਂ ਸਰਤਾਜ ਹੋਰੀਂ ਆਪਣੇ ਸਾਜ਼ਾਂ ਦਾ ਸਤਿਕਾਰ ਕਰਦੇ। ਜੀ।